ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ ਵੀਡੀਓ ਦੇ ਵਿੱਚ ਤੇ ਆਪਾਂ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਵੀਡੀਓ। ਤੇ ਦੋਸਤੋ, ਅੱਜ ਆਪਾਂ ਚੱਲੇ ਆਂ ਬੈੱਡ ਲੈਣ। ਇਹ ਹੈਗਾ ਆਪਣਾ ਪੁਰਾਣਾ ਬੈੱਡ ਤੇ ਵੈਸੇ ਬਹੁਤ ਵਧੀਆ ਬੈੱਡ ਆ, ਪਰ ਇਹ ਨਾ ਹੁਣ ਸਾਈਜ਼ ਇਹਦਾ ਛੋਟਾ ਵਾ ਤੇ ਹੁਣ ਆਪਾਂ ਲੈਣ ਚੱਲੇ ਆਂ ਵੱਡਾ ਬੈੱਡ ਤੇ ਤੁਹਾਨੂੰ ਦਿਖਾਉਣੇ ਫਰਨੀਚਰ ਦੀ ਬਹੁਤ ਵੱਡੀ ਸ਼ਾਪ ਆ ਤੇ ਉੱਥੇ ਆਪਾਂ ਚੱਲੇ ਆਂ। ਤੇ ਆਹ ਬੈੱਡ ਦਾ ਸਾਈਜ਼ ਹੈਗਾ, ਇਹ ਡਬਲ ਨਹੀਂ ਆ, ਨਾ ਇਹ ਸਿੰਗਲ ਆ ਤੇ ਨਾ ਡਬਲ ਆ, ਮੀਡੀਅਮ ਜਿਹਾ ਸਾਈਜ਼ ਆ। ਤੇ ਹੁਣ ਆਪਾਂ ਲੈ ਕੇ ਆਵਾਂਗੇ double king size bed, king size ਲੈ ਕੇ ਆਵਾਂਗੇ। ਤੇ ਓਕੇ, ਫਿਰ ਮਿਲਦੇ ਆ ਉੱਥੇ ਜਾ ਕੇ, ਤੁਹਾਨੂੰ ਦਿਖਾਉਣੇ ਆ। ਤੇ ਜੁੜੇ ਰਹੋ ਵੀਡੀਓ ਦੇ ਨਾਲ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਜੋ ਫਿਰ ਚੱਲਦੇ ਆ। ਦੋਸਤੋ, ਆਪਾਂ ਖਿੱਚਤੀ ਗੱਡੀ ਹੁਣ ਤੇ ਸ਼ਾਪ ਤੇ ਜਾਂਦੇ ਪਏ ਆ ਤੇ ਜੁੜੇ ਰਹੋ ਵੀਡੀਓ ਦੇ ਨਾਲ ਤੇ ਤੁਹਾਨੂੰ ਦਿਖਾਉਣੇ ਆ। ਬਹੁਤ ਵੱਡਾ ਫਰਨੀਚਰ ਦਾ ਹਾਊਸ ਆ, ਸ਼ੋਰੂਮ ਬਹੁਤ ਵੱਡਾ, ਤੇ ਆਪਾਂ ਚੱਲਦੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਤੇ ਜੁੜੇ ਰਹੋ ਵੀਡੀਓ ਦੇ ਨਾਲ।
Fly so high, I'm hypnotized. What's up is down, what's left is right. Chasing stars and holding you. I can't see the end, but we'll see it through. Flying, get on board.
ਲੋ ਜੀ ਦੋਸਤੋ, ਆਪਾਂ ਪਹੁੰਚ ਗਏ ਤੇ ਹੁਣ ਆਪਾਂ ਕਰਨ ਲੱਗੇ ਗੱਡੀ ਪਾਰਕ ਤੇ ਗੱਡੀ ਪਾਰਕ ਕਰਕੇ ਅੰਦਰ ਚੱਲਦੇ ਤੇ ਤੁਹਾਨੂੰ ਦਿਖਾਉਣੇ ਆ। ਦੋਸਤੋ, ਆਪਾਂ ਪਹੁੰਚ ਗਏ ਆ। ਆਪਾਂ ਇਹਨਾਂ ਤੋਂ ਲੈਣਾ ਕੁਈਨ ਸਟਾਈਲ ਫਰਨੀਚਰ ਵਾਲਿਆਂ ਤੋਂ ਬੈੱਡ ਤੇ ਆਪਾਂ ਚੱਲਦੇ ਉੱਪਰ। ਤੇ ਆ ਸੇਲ ਸੇਲ ਲਿਖਿਆ ਇਹਨਾਂ, ਪਤਾ ਨਹੀਂ ਸੈਕਿੰਡ ਫਲੋਰ ਤੇ ਆ ਸ਼ਾਇਦ। ਆ ਲਿਖਿਆ Queen ਫਰਨੀ Queen Style Furniture second floor ਤੇ। ਆ ਵੇਖੋ, ਚੱਲਦੇ ਉੱਪਰ ਤੇ ਦੇਖਦੇ ਆ, ਸੇਲ ਲੱਗੀ ਹੋਈ ਆ। ਆਹ ਬੰਦਾ ਖੜਾ ਇੱਕ। ਸੇਲ ਕਾਫੀ ਸੇਲ ਸੇਲ ਲਿਖਿਆ। ਆਹ ਕਹਿੰਦਾ ਲਿਖਿਆ welcome to Queen Style Furniture. ਤੇ ਆਹ ਫਰਨੀਚਰ ਤੁਸੀਂ ਚੈੱਕ ਕਰ ਲਓ।
ਆਹ ਹੈਗਾ ਬਾਰਾਂ ਸੌ ਨੜਿਨਵੇਂ ਦਾ। ਇਹ ਬਹੁਤ ਮਹਿੰਗਾ, ਕੋਈ ਵਧੀਆ ਚੀਜ਼ ਆ। ਇਹ ਪਤਾ ਨਹੀਂ ਕੀ ਚੀਜ਼, ਮੈਨੂੰ ਤਾਂ ਪਤਾ ਨਹੀਂ, ਪਰ ਇਹ ਕਾਫੀ ਮਹਿੰਗਾ, ਇੱਕ ਲੱਖ ਤੀਹ ਹਜ਼ਾਰ ਦਾ, ਪਤਾ ਨਹੀਂ ਕੀ ਚੀਜ਼ ਆ। ਆਹ ਹੈਗੇ ਸਿੰਗਲ ਬੈੱਡ ਤਿੰਨ ਸੌ ਨੜਿਨਵੇਂ, ਚਾਰ ਸੌ ਪਾਉਂਡ ਦਾ। ਇਹ ਵੀ ਹੈਗਾ ਸਿੰਗਲ ਤਿੰਨ ਸੌ ਉਣਾਨਵੇਂ ਦਾ, ਸਾਢੇ ਤਿੰਨ ਸੌ ਦਾ। ਤੇ ਉਹ ਸਾਹਮਣੇ ਲੱਗੀਆਂ ਅਲਮਾਰੀਆਂ। ਬਹੁਤ ਵੱਡਾ ਫਰਨੀਚਰ ਹਾਊਸ ਤੇ ਇਹਦੇ ਹੋਰ ਵੀ ਫਲੋਰ ਹੈਗੇ, ਉਹ ਵੀ ਦੇਖਾਂਗੇ ਆਪਾਂ। ਇਹ ਆਹ ਵਾ ਸੇਮ ਹੀ, ਇਹ ਚਾਰ ਸੌ ਪਾਉਂਡ ਦਾ, ਤਿੰਨ ਸੌ ਨੜਿਨਵੇਂ ਦਾ। ਇਹ ਵੇਖਦੇ ਹਾਂ ਭਲਾ ਕੀ ਚੀਜ਼ ਆ ਇਹ। ਇਹ ਵੀ ਕਬੜ ਜੀ ਆ। ਤੇ ਉੱਪਰ ਆਹ ਟੇਬਲ ਜਿਹਾ ਬਣਿਆ। ਇੱਕ ਹੈਗਾ ਆਹ ਬੈੱਡ ਵੀ ਬਹੁਤ ਸੋਹਣਾ ਬਣਿਆ। ਇਹ ਆਹ ਵੇਖੋ, ਇਹਦਾ ਲਿਖਿਆ ਪ੍ਰਾਈਸ ਅਠਾਰਾਂ ਸੌ, ਇੱਕ ਲੱਖ ਤੇ ਅੱਸੀ ਹਜ਼ਾਰ ਦਾ। ਲਓ ਜੀ ਦੋਸਤੋ, ਆਹ ਲੱਗਾ ਸੋਫਾ, ਵੇਖੋ ਕਿੰਨਾ ਸੋਹਣਾ। ਤੇ ਇਹ ਸੇਲ ਤੇ ਲੱਗਾ ਅੱਠ ਸੌ ਨੜਿਨਵੇਂ ਦਾ, ਮਤਲਬ ਨੌ ਸੌ ਪਾਉਂਡ ਦਾ, ਨੱਬੇ ਹਜ਼ਾਰ ਦਾ। ਤੇ ਆਹ ਤੁਸੀਂ ਦੇਖੀ ਜਾਓ, ਆਹ ਹੈਗਾ ਸੱਤ ਸੌ ਪਾਉਂਡ ਦਾ ਸਿੰਗਲ। ਇਹ ਹੈਗਾ ਅਠਾਰਾਂ ਸੌ ਦਾ। ਆਹ ਬੈੱਡ ਵੇਖੋ ਕਿੰਨਾ ਸੋਹਣਾ। ਆਹ ਵੇਖੋ ਦੋਸਤੋ, ਆਹ ਕਿੰਨਾ ਸੋਹਣਾ ਬੈੱਡ ਆ। ਤੇ ਇਹਦਾ ਪ੍ਰਾਈਸ ਪਤਾ ਨਹੀਂ ਕਿਹੜਾ ਇਹਦਾ। ਕੰਪਲੀਟ ਮੈਟਰਸ ਸੋਲਡ ਆਹ ਵਾ ਇਹਦਾ ਸਤਾਰਾਂ ਸੌ। ਇੱਕ ਹੈਗਾ ਆਹ ਬੈੱਡ ਆ, ਇਹ ਹੈਗਾ ਪੰਦਰਾਂ ਸੌ ਦਾ। ਤੇ ਹੈੱਡਬੋਰਡ ਸਿਰਫ ਨਹੀਂ ਨਹੀਂ ਪੰਦਰਾਂ ਸੌ ਦਾ ਬੈੱਡ ਆ ਤੇ ਤਿੰਨ ਸੌ ਸੇਵ ਆ ਇਹ 'ਚੋਂ, ਤਿੰਨ ਸੌ ਪਾਉਂਡ ਸੇਵਿੰਗ। ਫਰਨੀਚਰ ਤੇ ਬਹੁਤ ਸੋਹਣਾ, ਸਾਰੇ ਹੀ ਭਰਿਆ ਪਿਆ ਇਹਨਾਂ ਦਾ ਗੋਦਾਮ ਸਾਰਾ। ਇੱਕ ਆਹ ਵੇਖੋ ਬੈੱਡ ਕਿੰਨਾ ਸੋਹਣਾ, ਤੇ ਆਹ ਕਬੜ ਚੈੱਕ ਕਰੋ, ਕਬੜ ਕਿੰਨੀ ਸੋਹਣੀ ਆ। ਬਹੁਤ ਸੋਹਣੀਆਂ ਸੋਹਣੀਆਂ। ਵੀਡੀਓ 'ਚ ਤਾਂ ਪਤਾ ਨਹੀਂ ਕਿਵੇਂ ਦਾ ਦਿਖੇ, ਪਰ ਵੈਸੇ ਬਹੁਤ ਹੀ ਸੋਹਣਾ। ਆਹ ਟੇਬਲ ਕਿੰਨੇ ਸੋਹਣੇ ਸੋਹਣੇ। ਹੈਗਾ ਟੂ ਫੋਰਟੀ ਨਾਈਨ ਦਾ, ਢਾਈ ਸੌ ਪਾਉਂਡ ਦਾ। ਤੇ ਆਹ ਹੈਗਾ ਗਲਾਸ ਦਾ ਡਾਈਨਿੰਗ ਟੇਬਲ, ਇਹ ਹੈਗਾ ਛੇ ਸੌ ਪਾਉਂਡ ਦਾ। ਉਹਦੇ ਨਾਲ ਹੈਗੀਆਂ ਵਾ ਛੇ ਚੇਅਰਾਂ ਤੇ ਇਹਦੇ ਨਾਲ ਹੈਗੀਆਂ ਚਾਰ। ਇਹ ਥ੍ਰੀ ਟਵੰਟੀ ਨਾਈਨ ਦਾ।
ਤੇ ਇਹ ਹੈਗਾ ਤਿੰਨ ਸੌ ਨੜਿਨਵੇਂ ਦਾ, ਚਾਰ ਸੌ ਦਾ, ਇਹ ਸੱਤ ਸੌ ਦਾ, ਚਾਰ ਚੇਅਰਾਂ ਨਾਲ ਤੇ ਆ ਉੱਪਰ ਪੱਥਰ ਦਾ। ਆਹ ਵੇਖੋ ਪ੍ਰੋਗਰਾਮ ਕਿੰਨਾ ਸੋਹਣਾ। ਚੱਲਦੇ ਇੱਕ ਮਿੰਟ। ਆਹ ਚੇਅਰਾਂ ਵੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ। Welcome to Queen Style Furniture. ਆ ਡਾਈਨਿੰਗ ਟੇਬਲ ਆ ਚੈੱਕ ਕਰੋ, ਬਾਈ ਸੌ ਨੜਿਨਵੇਂ ਦਾ, ਤੇਈ ਸੌ ਦਾ। ਇਹਦੇ ਨਾਲ ਹੈਗੀਆਂ ਤਿੰਨ ਤੇ ਤਿੰਨ ਛੇ ਚੇਅਰਾਂ। ਤੇ ਟੇਬਲ ਚੈੱਕ ਕਰੋ ਕਿੰਨਾ ਸੋਹਣਾ, ਮਤਲਬ ਇਹ ਤੇਈ ਸੌ ਦਾ, ਦੋ ਲੱਖ ਤੇ ਤੀਹ ਹਜ਼ਾਰ ਦਾ। ਹਾਂ, ਇਹ ਆਪਣੇ ਨਾਲ ਦਾ ਸੇਮ।
ਥੋੜਾ ਜਿਹਾ ਛੋਟਾ ਹੈ ਆਪਣੇ ਵੱਡਾ।
ਹੂੰ ਉਹ ਮਹਿੰਗਾ ਹੈ ਥੋੜ੍ਹਾ ਜਿਹਾ। ਇੱਕ ਮਿੰਟ, ਮੈਂ ਨਾ ਹੋਰ ਬੈੱਡ ਦੇਖਣੇ ਆ। ਆਹ ਸੋਫੇ ਦੇਖੋ ਕਿੰਨੇ ਸੋਹਣੇ ਸੋਹਣੇ ਆ। ਸੋਫੇ ਤੁਹਾਨੂੰ ਮੈਂ ਦਿਖਾ ਦੇਣਾ ਜਲਦੀ ਜਲਦੀ, ਕਿਉਂਕਿ ਸਾਡੇ ਕੋਲ ਟਾਈਮ ਅੱਜ ਥੋੜ੍ਹਾ। ਬਹੁਤ ਸੋਹਣੀਆਂ ਆਈਟਮਾਂ ਇਹਨਾਂ ਕੋਲ। ਤੇ ਤੁਹਾਨੂੰ ਬੈੱਡ ਵੀ ਦਿਖਾਉਣਾ ਹੋਰ। ਆਹ ਵੇਖੋ ਸਿੰਗਲ ਸਾਢੇ ਪੰਜ ਸੌ ਦਾ। ਤੇ ਆਹ ਹੈਗਾ ਵਾ, ਇਹ ਮੀਡੀਅਮ ਜਿਹਾ ਸਾਈਜ਼ ਆ, ਨਾ ਇਹ ਡਬਲ ਆ ਤੇ ਨਾ ਸਿੰਗਲ, ਇਹ ਛੇ ਸੌ ਦਾ। ਇੱਧਰ ਦੇਖਦੇ ਹਾਂ ਆਪਾਂ ਹੋਰ ਕੁਛ। ਆਹ ਬੈੱਡ ਚੈੱਕ ਕਰੋ ਕਿੰਨਾ ਸੋਹਣਾ ਡਬਲ। ਇੱਧਰ ਹੈਗੀਆਂ ਅਲਮਾਰੀਆਂ, ਇਹ ਹੈਗੀਆਂ ਕਬੜਾਂ, ਉਹ ਸਾਹਮਣੇ ਵੀ ਕਬੜਾਂ ਲੱਗੀਆਂ ਦੀਵਾਰ ਦੇ ਨਾਲ। ਆਹ ਚੈੱਕ ਕਰੋ ਹਜ਼ਾਰ ਪਾਉਂਡ ਦੀ ਕਬੜ, ਬਹੁਤ ਵੱਡੀ ਕਬੜ ਹੈ, ਛੇ ਸੱਤ ਫੁੱਟ ਚੌੜਾਈ ਦੀ ਹੈ।